ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਕਥੀਐ ਸੰਤ ਸੰਗ ਪ੍ਰਭ ਗਿਆਨ, ਪੂਰਨ ਪਰਮ ਜੋਤ ਪਰਮੇਸਰ, ਸਿਮਰਤ ਪਾਈਐ ਮਾਨ। ਉਸ ਅਕਾਲ ਪੁਰਖ ਪਰਮੇਸ਼ਵਰ ਦੇ ਨਾਲ ਮਿਲਾਪ ਦੀ ਜੁਗਤੀ ਸਾਧ ਸੰਗਤ ਵਿੱਚ ਜਾ ਕੇ ਪ੍ਰਾਪਤ ਹੋ ਜਾਂਦੀ ਹੈ। ਸਤਪੁਰਸ਼ਾਂ ਦੀ ਸੰਗਤ ਕਰਕੇ ਪ੍ਰਭੂ ਦੇ ਸਿਮਰਨ ਦੀ ਜਾਚ ਆਉਂਦੀ ਹੈ। ਸਤਪੁਰਸ਼ ਹੀ ਪ੍ਰਭੂ ਦਾ ਨਾਮ ਜਪਣ ਦੀ ਵਿਧੀ ਦਰਸਾਉਂਦੇ ਨੇ ਤੇ ਉਸ ਪ੍ਰਭੂ ਨਾਲ ਅਭੇਦ ਹੋਣ ਦੀ ਜਾਚ ਵੀ ਸਿਖਲਾ ਦਿੰਦੇ ਨੇ। ਇਥੋਂ ਤੱਕ ਕਿ ਸਾਧ ਸੰਗਤ ਕਰਕੇ ਇਨਸਾਨ ਜਨਮ ਮਰਨ ਤੋਂ ਨਿਵ੍ਰਿਤੀ ਪ੍ਰਾਪਤ ਕਰ ਲੈਂਦਾ ਹੈ। ਨਾਮ ਨਿਧਾਨ ਅਪਾਰ ਭਗਤਾ ਮਨ ਵਸੈ, ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਉਹੀ ਘੜੀ, ਉਹੀ ਮਹੂਰਤ, ਉਹੀ ਸਮਾਂ ਸਫਲਾ ਹੈ ਜਿਸ ਘੜੀ ਉਸ ਪ੍ਰਭੂ ਨਾਲ, ਉਸ ਸੱਚੇ ਨਾਲ ਪ੍ਰੀਤ ਸਥਾਪਿਤ ਹੁੰਦੀ ਹੈ। ਸ਼੍ਰੀ 12 ਮਾਹ ਮਾਝ ਬਾਣੀ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਹਰ ਸਮਾਂ ਸਫਲਾ ਕਰਨ ਦੀ ਵਿਧੀ ਦਰਸਾਈ ਹੈ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਆਓ ਪਹਿਲਾਂ ਸਰਵਣ ਕਰਦੇ ਹਾਂ ਸ਼੍ਰੀ 12 ਮਾਹ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ।
ਮੰਗਰ ਮਹਾ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਾਹਰੀ, ਸੇ ਰਹਿਨ ਅਕੇਲੜੀਆਂ। ਤਿਨ ਦੁਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜਿਆ।
ਨਾਨਕ ਬਾਛੇ ਧੂੜ ਤਿਨ ਪ੍ਰਭ ਸਰਣੀ ਦਰ ਪੜਿਆ। ਮੰਗਰ ਪ੍ਰਭੂ ਆਰਾਧਨਾ ਬਹੁੜ ਨ ਜਨਮੜੀਆ। ਮੰਗਰ ਪ੍ਰਭੂ ਆਰਾਧਨਾ ਬਹੁੜ ਨ ਜਨਮੜੀਆ। ਮੰਗਰ ਦਾ ਮਹੀਨਾ ਠੰਡਾ ਮਹੀਨਾ। ਜਿਨ੍ਹਾਂ ਦੇ ਹਿਰਦੇ ਸ਼ਾਂਤ ਨੇ, ਠੰਡੇ ਨੇ, ਮਾਨੋ ਉਹ ਮੱਘਰ ਮਾਹ ਦੀ ਤਰ੍ਹਾਂ ਨੇ। ਔਰ ਜਿਨ੍ਹਾਂ ਦੇ ਮਨ ਸ਼ਾਂਤ ਹੋ ਗਏ ਨੇ, ਮੱਘਰ ਦੇ ਮਹੀਨੇ ਦੀ ਤਰ੍ਹਾਂ ਹੋ ਗਏ ਨੇ। ਆਖਰ ਉਹਨਾਂ ਦੀ ਸਾਧਨਾ, ਉਹਨਾਂ ਦੀ ਤਪੱਸਿਆ, ਉਹਨਾਂ ਦਾ ਯੋਗਦਾਨ, ਉਹਨਾਂ ਦੀ ਆਖਰ ਜੀਵਨ ਚਰਿਆ ਕੀ ਹੈ ਕਿ ਉਹਨਾਂ ਦਾ ਜੀਵਨ ਮੰਗਰ ਦਾ ਮਹੀਨਾ ਬਣ ਗਿਆ। ਮੰਗਰ ਮਹਾ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਉਹ ਹਰ ਵਕਤ ਪਰਮਾਤਮਾ ਦੇ ਕੋਲ ਬੈਠੀਆਂ ਨੇ। ਪਰਮਾਤਮਾ ਦੇ ਕੋਲ ਬੈਠਣਾ ਉਸ ਦੀ ਯਾਦ ਹੈ। ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁਲਾ ਸਕਦੇ ਹਾਂ। ਦਰਅਸਲ ਭੁੱਲ ਗਏ ਤਾਂ ਦੂਰ ਹੋ ਗਏ, ਯਾਦ ਆਈ ਤਾਂ ਕੋਲ ਚਲੇ ਗਏ। ਯਾਦ ਦੀ ਡੋਰੀ ਬਹੁਤ ਦੂਰ ਦੇ ਸੰਬੰਧਾਂ ਨੂੰ ਵੀ ਜੋੜ ਕੇ ਰੱਖਦੀ ਹੈ ਔਰ ਭੁੱਲ ਜਾਈਏ ਤਾਂ ਨਿਕਟ ਦੇ ਸੰਬੰਧ ਵੀ ਟੁੱਟ ਜਾਂਦੇ ਨੇ। ਅਸਲੀ ਧਾਗਾ ਤੇ ਯਾਦ ਦਾ ਹੈ ਜੋ ਦੂਰੀਆਂ ਨੂੰ ਮਿਟਾ ਕੇ ਰੱਖ ਦਿੰਦੀ ਹੈ। ਦਰਅਸਲ ਪ੍ਰਮਾਤਮਾ ਨਾਲ ਅਸੀਂ ਅਸਥਾਨਕ ਦੂਰੀ ਨਹੀਂ ਜੋੜ ਸਕਦੇ, ਕਾਲ ਦੂਰੀ ਵੀ ਨਹੀਂ ਜੋੜ ਸਕਦੇ। ਅਸੀਂ ਐਸਾ ਨਹੀਂ ਕਹਿ ਸਕਦੇ ਕਿ ਪ੍ਰਮਾਤਮਾ ਹੋਇਆ ਸੀ ਜਾਂ ਪ੍ਰਮਾਤਮਾ ਹੋਵੇਗਾ। ਕਾਲ ਦੂਰੀ ਅਸੀਂ ਨਹੀਂ ਜੋੜ ਸਕਦੇ। ਪ੍ਰਮਾਤਮਾ ਹੈ ਸੋ ਹੈ। ਅਸਥਾਨਕ ਦੂਰੀ ਵੀ ਪ੍ਰਮਾਤਮਾ ਨਾਲ ਨਹੀਂ ਜੁੜਦੀ ਕਿ ਉਹ 5-10 ਹਜ਼ਾਰ ਮੀਲ ਦੀ ਦੂਰੀ ਤੇ ਹੋਵੇਗਾ। ਨਹੀਂ, ਇਹ ਦੂਰੀਆਂ ਤੋਂ ਛੇਤੀ ਨਾਪੀਆਂ ਜਾ ਸਕਦੀਆਂ, ਤੈਅ ਕੀਤੀਆਂ ਜਾ ਸਕਦੀਆਂ ਨੇ। ਸਮੇਂ ਤੇ ਅਸਥਾਨਕ ਦੂਰੀ ਪ੍ਰਮਾਤਮਾ ਤੇ ਲਾਗੂ ਨਹੀਂ ਹੁੰਦੀ, ਯਾਦ ਦੀ ਦੂਰੀ ਹੈ। ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ, ਭੁਲਾਇਆ ਹੈ, ਭੁੱਲ ਗਏ ਹਾਂ। ਅਗਰ ਉਸ ਦੀ ਯਾਦ ਆ ਗਈ ਹੈ ਤਾਂ ਉਸ ਦੇ ਕੋਲ ਬੈਠ ਗਏ ਹਾਂ, ਔਰ ਉਸ ਦੇ ਕੋਲ ਬੈਠ ਗਏ ਹਾਂ ਤਾਂ ਸੁਭਾਇਮਾਨ ਹੋ ਗਏ ਹਾਂ, ਔਰ ਸੁਭਾਇਮਾਨ ਹੋ ਗਏ ਹਾਂ ਤਾਂ ਮੰਗਰ ਦਾ ਮਹੀਨਾ ਬਣ ਗਿਆ। ਮੰਗਰ ਮਹਾ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਜਿਨ੍ਹਾਂ ਨੂੰ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ, ਜਿਨ੍ਹਾਂ ਦੀ ਕੀਤੀ ਹੋਈ ਯਾਦ ਸਫਲ ਹੋ ਗਈ ਹੈ, ਜਿਨ੍ਹਾਂ ਦਾ ਕੀਤਾ ਹੋਇਆ ਸਿਮਰਨ ਸਿਰੇ ਚੜ੍ਹ ਗਿਆ, ਜਿਨ੍ਹਾਂ ਦੀ ਚੇਤੀ ਸ਼ਕਤੀ ਨੇ ਪਰਮਾਤਮਾ ਨਾਲ ਡੋਰ ਜੋੜ ਦਿੱਤੀ ਹੈ, ਉਹਨਾਂ ਦੀ ਸ਼ੋਭਾ ਗਿਣੀ ਨਹੀਂ ਜਾ ਸਕਦੀ, ਮਿਣੀ ਨਹੀਂ ਜਾ ਸਕਦੀ। ਕੋਈ ਐਸਾ ਪੈਮਾਨਾ ਨਹੀਂ ਜਿਸ ਨਾਲ ਨਾਪ ਲਈਏ, ਤੋਲ ਲਈਏ, ਗਿਣ ਲਈਏ। ਭਾਵ ਉਹ ਮਹਾਨ ਨੇ, ਮਹਾਨ ਨੇ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਐਸੀ ਜੀਵ ਰੂਪੀ ਇਸਤਰੀਆਂ ਸਾਧੂ ਦੀ ਸੰਗਤ ਵਿੱਚ ਰਹਿੰਦੀਆਂ ਨੇ, ਗੁਰੂ ਦੇ ਚਰਨਾਂ ਨਾਲ ਜੁੜੀਆਂ ਰਹਿੰਦੀਆਂ ਨੇ ਔਰ ਉਹਨਾਂ ਦਾ ਤਨ ਤੇ ਮਨ ਸਦਾ ਖਿੜਿਆ ਰਹਿੰਦਾ ਹੈ, ਸਦਾ ਮੌਲਿਆ ਰਹਿੰਦਾ ਹੈ। ਪਰ ਜਿਹੜੀਆਂ ਜੀਵ ਇਸਤਰੀਆਂ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ, ਉਹਨਾਂ ਨੂੰ ਸਦਾ ਤਨਹਾਈ ਦਾ ਦੁੱਖ ਝੇਲਣਾ ਪੈਂਦਾ। ਜੋ ਸਤਸੰਗ ਤੋਂ ਵਿਛੜੀਆਂ ਹੋਈਆਂ ਨੇ, ਉਹ ਤੇ ਇਸ ਤਰ੍ਹਾਂ ਨੇ, ਛੁੱਟੇ ਤਿਲ ਬੁਆੜ ਜਿਉਂ ਸੁੰਝੇ ਅੰਦਰ ਖੇਤ। ਜਿਵੇਂ ਸੁੰਝੇ ਖੇਤ ਦੇ ਵਿੱਚ ਕੋਈ ਤਿਲ ਦਾ ਬੂਟਾ ਪੈਦਾ ਹੋ ਗਿਆ ਔਰ ਤਿਲ ਵੀ ਐਸਾ ਜੋ ਸੁੱਕਾ ਹੋਇਆ ਹੈ, ਸੜਿਆ ਹੋਇਆ ਹੈ ਔਰ ਅੰਦਰ ਕੁਛ ਵੀ ਨਹੀਂ, ਥੋਥਾ ਹੈ, ਖੋਖਾ ਹੈ। ਸਤਸੰਗ ਤੋਂ ਟੁੱਟੇ ਹੋਏ ਉਹ ਸਦਾ ਇਸ ਤਰ੍ਹਾਂ ਤਨਹਾ ਰਹਿੰਦੇ ਨੇ ਜਿਵੇਂ ਛੁੱਟੇ ਤਿਲ ਬੁਆੜ ਜਿਉਂ ਸੁੰਝੇ ਅੰਦਰ ਖੇਤ। ਐਸੀ ਜੀਵ ਇਸਤਰੀਆਂ ਦੇ ਦੁੱਖ ਕਦੀ ਮਿਟਦੇ ਨਹੀਂ ਔਰ ਜਨਮ ਮਰਨ ਦੇ ਗੇੜ ਵਿੱਚ ਉਹ ਸਦਾ ਪਈਆਂ ਰਹਿੰਦੀਆਂ ਨੇ। ਤਿਨ ਦੁੱਖ ਨਾ ਕਬਹੂੰ ਉਤਰੇ ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ ਪ੍ਰਭੂ ਦਾ ਚਿੰਤਨ ਕੀਤਾ ਹੈ, ਰਮਣ ਕੀਤਾ ਹੈ, ਉਹ ਸਦਾ ਸਾਵਧਾਨ ਰਹਿੰਦੀਆਂ ਨੇ, ਸੁਚੇਤ ਰਹਿੰਦੀਆਂ ਨੇ, ਉਹ ਕਦੀ ਵੀ ਅਚੇਤ ਨਹੀਂ ਰਹਿੰਦੇ। ਭਾਵ ਜਦ ਵੀ ਮਨੁੱਖ ਕੋਲ ਕੋਈ ਭੁੱਲ ਹੁੰਦੀ ਹੈ, ਅਚੇਤਪਣੇ ਚ ਹੁੰਦੀ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਨ ਕਰਦੇ ਨੇ, ਨਰ ਅਚੇਤ ਪਾਪ ਤੇ ਡਰ ਰੇ। ਹੇ ਅਚੇਤ, ਪਾਪ ਤੋਂ ਡਰ, ਕਿਉਂਕਿ ਅਚੇਤ ਦੇ ਕੋਲੋਂ ਪਾਪ ਹੀ ਪਾਪ ਹੋਣਗੇ, ਉਹ ਕਦੀ ਪੁੰਨ ਕਰ ਹੀ ਨਹੀਂ ਸਕਦਾ। ਤੋ ਸਾਹਿਬ ਕਹਿੰਦੇ ਨੇ, ਤਿਨ ਦੁੱਖ ਨਾ ਕਬਹੂੰ ਉਤਰੇ ਸੇ ਜਮ ਕੇ ਵਸ ਪੜੀਆਂ। ਉਹਨਾਂ ਦੇ ਦੁੱਖ ਕਦੀ ਮਿਟਦੇ ਹੀ ਨਹੀਂ ਔਰ ਉਹ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਪਰ ਜਿਨ੍ਹਾਂ ਨੇ ਪ੍ਰਭੂ ਦਾ ਚਿੰਤਨ ਕੀਤਾ ਹੈ, ਉਹ ਸਦਾ ਸਾਵਧਾਨ ਰਹਿੰਦੇ ਨੇ, ਸੁਚੇਤ ਰਹਿੰਦੇ ਨੇ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜਣਿਆ। ਉਹਨਾਂ ਦਾ ਕੰਠ ਰਤਨਾਂ ਨਾਲ ਜੜਤ ਹੈ, ਜਵਾਹਰ ਲਾਲ ਦੇ ਨਾਲ ਜੜਤ ਹੈ। ਪਰਮਾਤਮਾ ਦਾ ਨਾਮ ਉਚਾਰਨ ਕੀਤਾ ਹੈ ਤੇ ਰਸ ਆਇਆ ਹੈ, ਦੁਨੀਆ ਦੀ ਸਾਰੀ ਦੌਲਤ ਉਸ ਤੋਂ ਕੁਰਬਾਨ ਕੀਤੀ ਜਾ ਸਕਦੀ ਹੈ, ਨਿਛਾਵਰ ਕੀਤੀ ਜਾ ਸਕਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਔਰ 52 ਕਵੀਆਂ ਦੇ ਚੋਂ ਸਿਰਮੌਰ ਕਵੀ ਭਾਈ ਸਾਹਿਬ ਭਾਈ ਨੰਦ ਲਾਲ, ਫਰਮਾਨ ਕਰਦੇ ਨੇ, ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਸਦੀਵੀ ਦੌਲਤ, ਹਮੇਸ਼ਾ ਦੀ ਦੌਲਤ ਬੰਦਗੀ ਹੈ। ਬੰਦਗੀ ਕਰ, ਬੰਦਗੀ ਕਰ, ਬੰਦਗੀ ਕਰ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੈਂ ਕਸ਼ੀ ਸ਼ਰਮਿੰਦਗੀ। ਜੇ ਤੈਨੂੰ ਬਜ਼ੁਰਗੀ ਚਾਹੀਦੀ ਹੈ, ਜੇ ਤੈਨੂੰ ਮਹਾਨਤਾ ਚਾਹੀਦੀ ਹੈ, ਤਾਂ ਬੰਦਗੀ ਕਰ, ਬੰਦਗੀ ਕਰ, ਨਹੀਂ ਤੇ ਸਿਵਾਏ ਸ਼ਰਮਿੰਦਗੀ ਤੋਂ ਤੇਰੀ ਝੋਲੀ ਵਿੱਚ ਕੁਛ ਵੀ ਨਹੀਂ ਪੈਣਾ। ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਸਦੀਵੀ ਦੌਲਤ, ਹਮੇਸ਼ਾ ਦੀ ਦੌਲਤ ਪ੍ਰਭੂ ਦਾ ਨਾਮ ਹੈ। ਜਿਨ੍ਹਾਂ ਦੀ ਝੋਲੀ ਵਿੱਚ ਪੈ ਜਾਂਦਾ ਹੈ, ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਸ ਤੋਂ ਉਲਟ ਸਮੁੰਦ ਸਾਹਾ ਸੁਲਤਾਨ, ਕੋਈ ਇਤਨਾ ਵੱਡਾ ਬਾਦਸ਼ਾਹ ਹੋ ਜਾਏ ਜਿਤਨਾ ਕਿ ਪਾਣੀ ਹੈ, ਤਿੰਨ ਹਿੱਸੇ ਪਾਣੀ ਹੈ, ਇੱਕ ਹਿੱਸਾ ਧਰਤੀ ਹੈ, ਕਿਸੇ ਦਾ ਰਾਜ ਪਾਠ ਇਤਨਾ ਹੋ ਜਾਏ, ਸਮੁੰਦਰ ਜੈਸਾ ਸੁਲਤਾਨ ਹੋ ਜਾਏ, ਜਿਤਨਾ ਸਮੁੰਦਰ ਫੈਲਿਆ ਹੋਇਆ ਹੈ ਇਤਨਾ ਹੋ ਜਾਏ। ਗਿਰਹਾ ਸੇਤੀ ਮਾਲ ਧਨ, ਤੇ ਉਸਦੇ ਘਰ ਵਿੱਚ ਸੋਨਾ ਚਾਂਦੀ ਇਤਨਾ ਹੋਵੇ ਜਿਤਨੇ ਜ਼ਮੀਨ ਦੇ ਉੱਤੇ ਪਹਾੜ ਨੇ, ਇਤਨਾ ਸੋਨਾ ਹੋਵੇ, ਇਤਨਾ ਚਾਂਦੀ ਹੋਵੇ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਉਹ ਕੀੜੀ ਜਿਸ ਦੀ ਕੁਲ ਜ਼ਾਤ ਨਹੀਂ, ਪਾਤ ਨਹੀਂ, ਜਿਸ ਦਾ ਕੋਈ ਨਾਮ ਨਹੀਂ, ਧਾਮ ਨਹੀਂ, ਜਿਸ ਨੂੰ ਕੋਈ ਜਾਣਦਾ ਨਹੀਂ, ਐਸਾ ਵਿਅਕਤੀ ਜੋ ਬਿਲਕੁਲ ਕੀੜੀ ਦੀ ਤਰ੍ਹਾਂ, ਕੋਈ ਨਾ ਜਾਣੇ ਕੋਈ ਨਾ ਮਾਨੇ, ਸੇ ਪ੍ਰਗਟ ਹਰ ਦੁਆਰੇ। ਨਾ ਕੋਈ ਜਾਣਦਾ, ਨਾ ਕੋਈ ਮੰਨਦਾ, ਨਾ ਉਸਦੇ ਕੋਲ ਧਨ ਹੈ, ਨਾ ਉਸਦੇ ਕੋਲ ਸੰਪਦਾ ਹੈ, ਨਾ ਉਸਦੀ ਕੋਈ ਜ਼ਾਤ ਪਾਤ ਹੈ, ਨਾ ਉਸਦੇ ਕੋਲ ਰਹਿਣ ਨੂੰ ਕੋਈ ਚੰਗਾ ਮਕਾਨ ਹੈ। ਬਿਲਕੁਲ ਕੀੜੀ ਦੀ ਤਰ੍ਹਾਂ ਅਗਰ ਉਸਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਤੋ ਸਮੁੰਦ ਸਾ ਸੁਲਤਾਨ ਉਸਦੇ ਪੈਰਾਂ ਦੀ ਖਾਕ ਵੀ ਨਹੀਂ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਤੋ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਕੰਠ ਰਤਨਾਂ ਨਾਲ ਜੜਤ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਭਾਵ ਹਰ ਵਕਤ ਕੰਠ ਦੇ ਵਿੱਚ ਵਾਹਿਗੁਰੂ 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 ਚੱਲਦਾ ਰਹਿੰਦਾ, ਰਸ ਨਾਲ ਜ਼ਿੰਦਗੀ ਭਰੀ ਰਹਿੰਦੀ ਹੈ। ਨਾਨਕ ਬਾਂਛੇ ਧੂੜ ਤਿੰਨ, ਪ੍ਰਭ ਸਰਣੀ ਦਰ ਪਰਿਆ। ਐਸੇ ਜੋ ਰਸਕ ਜੀਵੜੇ ਨੇ, ਐਸੇ ਜੋ ਕੰਠ ਜੋ ਰਤਨਾਂ ਨਾਲ ਜੜਤ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਮੈਂ ਉਹਨਾਂ ਦੇ ਚਰਨਾਂ ਦੀ ਖਾਕ ਲੋੜਦਾ, ਉਹਨਾਂ ਦੇ ਚਰਨਾਂ ਦੀ ਧੂੜ ਲੋੜਦਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੇ ਬਸ ਆਰਜ਼ੂ ਕਰਦ। ਇੱਕੋ ਹੀ ਆਰਜ਼ੂ ਰਹਿ ਗਈ ਏ, ਸੰਗਤ ਦੇ ਚਰਨਾਂ ਦੀ ਖਾਕ ਬਣਾ ਦੇ, ਧੂੜ ਬਣਾ ਦੇ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਮੰਗਰ ਦੇ ਮਹੀਨੇ ਵਿੱਚ ਜੋ ਪ੍ਰਭੂ ਦੀ ਆਰਾਧਨਾ ਕਰਦੇ ਨੇ ਤੇ ਜਿਨ੍ਹਾਂ ਦਾ ਹਿਰਦਾ ਮੰਗਰ ਦੇ ਮਹੀਨੇ ਦੀ ਤਰ੍ਹਾਂ ਬਣਿਆ ਰਹਿੰਦਾ, ਸਦਾ ਪ੍ਰਭੂ ਦੇ ਕੋਲ ਜਿਨ੍ਹਾਂ ਦੀ ਸੁਰਤ ਜੁੜੀ ਰਹਿੰਦੀ ਹੈ, ਉਹ ਕਦੀ ਜਮਾਂ ਦੇ ਵਸ ਨਹੀਂ ਪੈਂਦੇ। ਜਨਮਾਂ ਤੇ ਮਰਨ ਦੇ ਸਾਰੇ ਬੰਧਨ ਉਹਨਾਂ ਦੇ ਟੁੱਟ ਜਾਂਦੇ।
ਆਪ ਜੀ ਸਰਵਣ ਕਰ ਰਹੇ ਸੋ ਸ਼੍ਰੀ 12 ਮਾਹ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਵਿਆਖਿਆ। ਵਿਆਖਿਆਕਾਰ ਸਨ ਗਿਆਨੀ ਸੰਤ ਸਿੰਘ ਮਸਕੀਨ। ਉਹ ਪ੍ਰਭੂ ਸਰਬ ਕਲਾ ਸਮਰੱਥ ਹੈ, ਘਟ ਘਟ ਕੇ ਅੰਤਰ ਕੀ ਜਾਣਨ ਵਾਲਾ ਹੈ। ਉਹ ਪ੍ਰਭੂ ਸਭ ਤੇ ਰਹਿਮਤਾਂ ਕਰਨ ਵਾਲਾ ਹੈ। ਤਾਂ ਤੇ ਫਿਰ ਉਸ ਪ੍ਰਭੂ ਦੇ ਅੱਗੇ ਅਰਦਾਸ ਕਰਨੀ ਬਣਦੀ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਹੀ ਉਸ ਪ੍ਰਭੂ ਦੇ ਵਸ ਵਿੱਚ ਹੈ। ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਅਸਾ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ, ਜੋ ਭਾਵੈ ਤਿਵੈ ਬਖਸ਼। ਸਰਵਣ ਕਰਦੇ ਹਾਂ ਭਾਈ ਇੰਦਰਜੀਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਦੁਆਰਾ ਗਾਇਨ ਕੀਤਾ ਹੋਇਆ ਇਹ ਸ਼ਬਦ।
ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੈ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੈ। ਜੋ ਪਾਵੈ ਤਿਮੈ ਬਖਸ਼, ਪਾਵੈ ਤਿਮੈ ਬਖਸ਼। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਕੀਤਾ ਕਰਨਾ ਸਰਬ ਰਜ਼ਾਈ, ਕਿਛ ਕੀਚੈ ਜੇ ਕਰ ਸਕੀਐ।
ਕੀਤਾ ਕਿਛੂ ਨ ਹੋਵੇ, ਆਪਣਾ ਕੀਤਾ ਕਿਛੂ ਨ ਹੋਵੇ, ਜਿਉ ਹਰ ਭਾਵੈ ਤਿਉ ਰਖੀਐ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਸਭ ਜੀਉ ਪਿੰਡ ਦਿਆ ਤੁਧ ਆਪੇ, ਤੁਧ ਆਪੇ ਕਾਰ ਲਾਇਆ। ਸਭ ਜੀਉ ਪਿੰਡ ਦਿਆ ਤੁਧ ਆਪੇ, ਤੁਧ ਆਪੇ ਕਾਰ ਲਾਇਆ। ਜੇ ਤੂੰ ਹੁਕਮ ਕਰੇ ਤੇ ਕੋ ਕਰਮ ਕਮਾਵੇ, ਜੇ ਤੂੰ ਹੁਕਮ ਕਰੇ ਤੇ ਕੋ ਕਰਮ ਕਮਾਵੇ। ਜੇ ਤੁਧ ਧੁਰ ਲਿਖ ਪਾਇਆ, ਜੇ ਤੁਧ ਧੁਰ ਲਿਖ ਪਾਇਆ, ਜੇ ਤੁਧ ਧੁਰ ਲਿਖ ਪਾਇਆ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ। ਜੋ ਪਾਵੇ ਤਿਵੇਂ ਬਖਸ਼, ਪਾਵੇ ਤਿਵੇਂ ਬਖਸ਼। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ।
ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ, ਜੇ ਕਿਛ ਕੀਤਾ ਹੋਵੇ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇਕ ਮਨ ਮੁਖ ਕਰੇ ਸੇ ਰੋਵੇ, ਇਕ ਮਨ ਮੁਖ ਕਰੇ ਸੇ ਰੋਵੇ, ਇਕ ਮਨ ਮੁਖ ਕਰੇ ਸੇ ਰੋਵੇ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ। ਜੋ ਪਾਵੇ ਤਿਵੇਂ ਬਖਸ਼, ਪਾਵੇ ਤਿਵੇਂ ਬਖਸ਼। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾ।
ਜਨ ਨਾਨਕ ਕਾ ਹਰ ਬਖਸ਼ ਲੈ ਮੇਰੇ ਸੁਆਮੀ, ਜਨ ਨਾਨਕ ਕਾ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਨਾਗਤ ਭਇਆ ਜਾ, ਸ਼ਰਨਾਗਤ ਭਇਆ ਜਾ, ਸ਼ਰਨਾਗਤ ਭਇਆ ਜਾ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ। ਜੀ ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ, ਜੋ ਭਾਵੈ ਤਿਵੈ ਬਖਸ਼, ਭਾਵੈ ਤਿਵੈ ਬਖਸ਼। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ, ਸਭ ਕੋ ਤੇਰੇ ਵਸ।
ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਅਸਾ ਜੋਰ ਨਾਹੀ ਜੇ ਕਿਛ ਕਰ ਹਮ ਸਾਕਾ, ਜਿਉ ਭਾਵੈ ਤਿਵੈ ਬਖਸ਼। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਇੰਦਰਜੀਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਪ੍ਰਭੂ ਚਰਨਾਂ ਵਿੱਚ ਸਦੈਵ ਇਹੀ ਬੇਨਤੀ ਕਰਨੀ ਚਾਹੀਦੀ ਹੈ ਕਿ ਹੇ ਅਕਾਲ ਪੁਰਖ, ਸੇਈ ਪਿਆਰੇ ਮੇਲ, ਸੇਈ ਪਿਆਰੇ ਮੇਲਣੇ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੈ। ਤਾਂ ਤੇ ਫਿਰ ਅਰਦਾਸ ਕਰਨੀ ਚਾਹੀਦੀ ਹੈ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸਰਵਣ ਕਰਦੇ ਹਾਂ ਭਾਈ ਭਗਵੰਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਦੁਆਰਾ ਗਾਇਨ ਕੀਤਾ ਹੋਇਆ ਇਹ ਸ਼ਬਦ।
ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੈ, ਜਿਤ ਰਸਨਾ ਹਰ ਨਾਮ ਉਚਾਰੈ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੇ ਬਸੈ ਤਿਸ ਨੇਰਾ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੇ ਬਸੈ ਤਿਸ ਨੇਰਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਣਹਾਰ। ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਣਹਾਰ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨ ਹਾਰ ਸੁਜਾਨਾ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨ ਹਾਰ ਸੁਜਾਨਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜਿਤ ਰਸਨਾ ਹਰ ਨਾਮ ਉਚਾਰੈ, ਜਿਤ ਰਸਨਾ ਹਰ ਨਾਮ ਉਚਾਰੈ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ।
ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਭਗਵੰਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗੀਆ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ।